ਵੀ ਪੈਸੇ ਮਾਰਦੇ ਨੇ ਹਨਾ।
ਹੋਰ ਤਿੰਨ ਦਿਨਾਂ ਦਾ ਕੰਮ ਹੈਗਾ ਸੀ ਮੇਰਾ, ਚਾਰ ਦਿਨਾਂ ਦਾ।
ਹੂੰ ਹੂੰ।
ਕਿਹੜਾ ਮੈਂ ਮਤਲਬ ਇੱਕ ਦਿਹਾੜੀ ਤੇ ਤਿੰਨਾਂ ਘੰਟਿਆਂ ਚ ਲਾ ਲਿਆ।
ਹੂੰ।
ਢਾਈ ਵਜੇ ਮੈਂ ਕਿੱਕਰ ਲੈ ਕੇ ਘਰੇ ਆ ਗਿਆ।
ਹੂੰ।
ਇੱਕ ਦਿਨ ਹੀ ਹੋ ਗਿਆ, ਹੋਰ ਕੀ ਹੋ ਗਿਆ ਫਿਰ।
ਆ ਵੀ ਮੰਨ ਕੇ ਚੱਲ ਯਾਰ ਦਾ ਕੰਮ ਸੀ ਤੇ ਪੈਸੇ ਜ਼ਿਆਦਾ ਮੰਗ ਬੈਠੇ।
ਹਾਂ। ਨਹੀਂ, ਆਖਾਂ ਮੈਂ ਆਪੇ ਸੀ, ਉਹਨੇ ਕਿੱਕਰ ਹੀ ਪਾਟਾ ਪਿਆ ਸੀ ਦੋ ਕਨਾਲਾਂ ਵਿੱਚ, ਕੁੜੀ ਉਹ ਬੜਾ ਤਗੜਾ ਸੀ।
ਹੂੰ।
ਉਹਦੇ ਦਿਲ ਚ ਹੈਗੀ ਸੀ ਵੀ ਖਰੇ ਕਿੰਨਾ ਕੁ ਡੂੰਘਾ ਹੈਗਾ।
ਹੂੰ।
ਮੈਨੂੰ ਆਂਹਦਾ, ਮੈਂ ਆਂਹਦਾ ਸੀ ਦੋ ਦਿਹਾੜੀਆਂ ਨਾਲ ਲਾ ਲਵਾਂ ਵੀ ਇੱਕ ਤਾਂ ਨਹੀਂ ਹੋਣਾ।
ਹੂੰ। ਹੂੰ।
ਮੈਂ ਉਹਨੂੰ ਆਖਿਆ ਦਿਹਾੜੀ ਬਣਾ ਦੇ ਮੈਨੂੰ, ਬੰਦਾ ਇੱਕ ਦਿਹਾੜੀਆ ਬਣਾ ਦੇ।
ਹੂੰ।
ਉਹ ਆਂਹਦਾ ਦਿਹਾੜੀਆ ਲੱਭਦਾ ਕੋਈ, ਮੈਂ ਦਸ ਦਿਨ ਗਿਆ ਕੋਈ ਨਾ।
ਹੂੰ।
ਦਸਵੇਂ ਦਿਨ ਫਿਰ ਆਇਆ ਵਿਚਾਰਾ, ਮੈਨੂੰ ਆਂਹਦਾ ਦੇਸੂ ਨਾ, ਤੂੰ ਪੰਜ ਸੌ ਦਿਹਾੜੀ ਦਾ ਹਿਸਾਬ ਲਈ ਜਾ
ਹੂੰ। ਹੂੰ।
ਤੇ ਤੂੰ ਲੱਗ ਪਏ, ਤੇਰੇ ਚਾਰ ਦਿਨ ਲੱਗਣ, ਪੰਜ ਦਿਨ ਲੱਗਣ, ਜਿੰਨਾ ਕੁ ਹੋਰ ਕੀਤੀ ਰੱਖੀ, ਕਿੱਕਰ ਜ਼ਰੂਰ ਪਟਣਾ ਹੈ।
ਹੂੰ। ਹੂੰ। ਹੂੰ।
ਮੈਂ ਕਿਹਾ ਚੱਲ ਪੱਚੀ ਸੌ ਆਖੇ ਤੇ ਪੱਚੀ ਸੌ ਚੱਲ ਦੇ ਦੇ, ਆਵੇ ਮੂੰਹ ਪੱਚੀ ਸੌ ਆਖੇ।
ਹੂੰ।
ਮੈਂ ਲੱਗ ਪਈ ਨਾ, ਆਪੇ ਵੇਖੀ ਜਾਸੀ।
ਹੂੰ।
ਮੈਂ ਢਾਈ ਵਜੇ ਪੱਟ ਗਿਆ ਕਿੱਕਰ।
ਹੂੰ।
ਦੂਜੇ ਦੇ ਸ਼ਿਰਨ ਦਿੱਤਾ ਪੰਜ ਸੌ ਦੋ ਘੰਟਿਆਂ ਦਾ।
ਹੂੰ।
ਤੇ ਦੋ ਘੰਟੇ ਬਾਅਦ ਟੋਕ ਦਾ ਟਰੈਕ ਨਾਲ ਛੱਕ ਤੇ ਬਾਹਰ ਮਾਰਿਆ ਟੋਏ ਟੋਏ ਪੂਰ ਤੇ ਝਾੜੀ ਝੁੜੀ ਮਾਰ ਤੇ ਸਾਫ।
ਹੂੰ।
ਉਹਨੇ ਦੇ ਦਿੱਤਾ ਪੱਚੀ ਸੌ।
ਹੂੰ। ਪਰ ਉਹ ਆਂਦਿਆਂ ਨਾਲ
ਆਂਹਦੇ ਨਾਲ ਫਿਰ ਤੋਂ ਸੈਂਟ ਜਿਹੜਾ ਅਰਥ ਤਾਂ ਕੋਈ ਨਾ ਲੱਗਾ।
ਦਵਾਈ ਤੇ ਲੱਗ ਗਏ। ਕਿਸੇ ਲੇਖੇ ਨਾ ਲੱਗੇ ਹੈਂ।
ਆਹ ਸਹੀ।